ਕਬੱਡੀ ਕਰ ਲਈ ਘਰਿਆਲੇ ਦੇ ਖਾਤੇ, ਚੱਲ ਗੱਭਰੂ ਦਾ ਪਾਰ ਰੇਡ। ਹਰਮਨ ਕਹਿੰਦੇ ਸਹੀੜੇ ਵਾਲਾ ਆਹ ਸਿੱਖ ਸਰਦਾਰ ਰੇਡ ਪਾਉਣੋਂ ਵਧਿਆ ਹੋਇਆ ਹੈ। ਸਾਹਮਣੇ ਚਾਰ ਤਿਆਰ ਬਰ ਤਿਆਰ ਹੈ ਕਿ ਲੁੱਡੀ ਅਤੇ ਧਮਾਲ ਇਹਨਾਂ ਦੀ ਜੱਗੋ ਤਿਆਰੀ ਹੈ। ਹਾਕੀ ਵਾਲੀਬਾਲ ਕਬੱਡੀ ਖੇਡ ਤਿਆਰੀ ਹੈ ਔਰ ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ। ਸਾਰਾ ਜੱਗ ਗਵਾਹ, ਪੰਜਾਬੀ ਸ਼ੇਰ ਕਹਾਉਂਦੇ ਨੇ। ਆਹ ਸਰੀਨੇ ਵਾਲੇ ਦੀ ਪਈ ਹੋਈ ਰੇਡ ਤੇ ਪੁਆਇੰਟ ਕਹਿੰਦੇ ਧਾਵੀ ਦੇ ਸਿਰ ਜੁੜਦਾ ਹੋਇਆ। ਛੋਟਾ ਵੀਰਾ ਭੜਕਾ ਚੰਬਾ ਪਿੰਡ ਤੇ ਜੀਵਨ ਆ ਗਿਆ।
ਨਾ ਜੀਵਨ ਨੇ ਧਾਵਾ ਬੋਲਣਾ। ਹੁਣ ਦੇਖਾਂਗੇ ਚਾਰ ਖਿਡਾਰੀ ਨੇ ਗਲਿਆਰੀ ਸੁੰਨਣਾ ਦੀ ਧਰਤੀ ਦਾ ਦਾਰਾਪੁਰੀਆ ਹੈਰੀ ਹੈ ਤੇ ਕਾਕੇ ਕੋਈ ਦਾ ਚੇਲਾ ਖੜਾ ਹੋਇਆ 2 ਨੰਬਰ ਤੇ ਅਭੀ ਮਜੀਠੇ ਵਾਲਾ, ਨਾਲ ਭੂਰਿਆਂ ਵਾਲਾ ਗਿੰਦਰ। ਦੇਖਾਂਗੇ ਹੁਣ ਚਾਰ ਖਿਡਾਰੀਆਂ ਦੇ ਵਿੱਚ। ਭੂਰੇ ਕੋਨੇ ਤੋਂ ਆਇਆ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਦਾ ਪੇਂਡੂ ਕਬੱਡੀ ਪਾਉਣ ਲਈ ਵਧਿਆ ਹੋਇਆ। ਜੂਨ 1984 ਦੇ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਜੀ ਦਾ ਪੇਂਡੂ ਕਬੱਡੀ ਪਾਉਣ ਲਈ ਵਧਿਆ ਹੋਇਆ। ਅਮਰਤ ਦੀ ਕਬੱਡੀ ਪੈ ਰਹੀ ਹੈ ਤੇ ਦੇਖਾਂਗੇ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਨੇ ਜੋੜ ਦਿੱਤਾ। ਵੱਡਾ ਘੱਲੂਘਾਰਾ ਹੋਇਆ ਜੂਨ ਮਹੀਨੇ ਦੇ ਵਿੱਚ ਕਿ ਜੇਠ ਦਾ ਮਹੀਨਾ ਪੈਂਦੀ ਗਰਮੀ ਕਹਿਰ ਦੀ, ਵਰਤ ਗਏ ਨੇ ਭਾਣੇ ਵੀ ਜਦੋਂ ਚੱਲੀਆਂ ਗੋਲੀਆਂ, ਮਰ ਗਏ ਬੱਚੇ ਬਿਰਧ ਅਣਜਾਣੇ ਵੀ ਜਦੋਂ ਚੱਲੀਆਂ ਗੋਲੀਆਂ। ਇਧਰਲੀ ਸਾਈਡ ਹੁਣ ਬੁੱਗਾ ਘਰਿਆਲੇ ਵਾਲਾ ਕਬੱਡੀ ਪਾ ਰਿਹਾ। ਸੁੱਗਾ ਸਾਹਿਬ ਜੀ ਬੋਲਾਂ ਦੇ ਵਣਜਾਰੇ ਸਿਫਤ ਕਰਨਗੇ।
ਲਓ ਸਾਹਮਣੇ ਖੇਡ ਮੈਦਾਨ 'ਚ ਕਹਿੰਦੇ ਰੇਸ਼ਮ ਭਲਵਾਨ ਦਾ ਸੁਪੁੱਤਰ ਹੈ। ਖੇਡ ਮੈਦਾਨ 'ਚ ਪਈ ਹੋਈ ਰੇਡ। ਇਹ ਮੁੰਡੇ ਦਾ ਵੀ ਕਹਿੰਦੇ ਹੁਣੇ ਹੁਣੇ ਵੀਜ਼ਾ ਯੂਰਪ ਦਾ ਲੱਗਿਆ ਹੋਇਆ। ਕਵੀ ਭੂਰਿਆਂ ਵਾਲਾ ਦੇਖ ਮੁੰਡੇ ਨੂੰ ਕਿੰਨਾ ਕੁ ਜ਼ੋਰ ਹੈ, ਕਿੰਨੀ ਕੁ ਤਕਨੀਕ ਤੇ ਪੁਆਇੰਟ ਅਸਲ ਦੇ ਕਹਿੰਦੇ ਹੋਣਗੇ। ਆਪਾਂ ਦਿਲੋਂ ਸਤਿਕਾਰ ਕਰਦੇ ਹਾਂ ਬਾਬਾ ਚਾਨਣ ਸਿੰਘ ਜੀ ਰਾਜੋ ਦੇ ਪਿੰਡ ਵਾਲੇ।
ਇਹ ਨਾਮ ਜਗਮੋਹਨ ਮੱਖੀਐ, ਜਿੱਥੇ ਖੇਡਿਆ ਲੁੱਟਿਆ ਮੇਲਾ, ਮਿਹਨਤ ਰੱਜ ਕੇ ਲਾਈ ਹੈ ਬਾਬਾ ਅਵਤਾਰ ਸਿੰਘ ਜੀ ਦਾ ਚੇਲਾ, ਮਿਹਨਤ ਰੱਜ ਕੇ ਲਾਈ ਹੈ। ਆਹ ਸਾਹਮਣੇ ਇੱਕ ਪਾਸੇ ਵੱਡਾ ਮੱਲ, ਇੱਕ ਪਾਸੇ ਚੜ੍ਹਦੀ ਰੇਸ। ਇਹ ਬੱਲੇ ਬੱਲੇ, ਕਿਆ ਬਾਤ ਹੈ ਵੀ ਨੌਜਵਾਨ ਹੈ। ਪੁਆਇੰਟ ਜਿਹੜਾ ਇਸ ਵੇਲੇ ਦੇਖਾਂਗੇ, ਰੇਡਰ ਨੇ ਜੋੜ ਦਿੱਤਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ। ਸਤਿਕਾਰ ਦੇ ਉਹ ਬਾਬਾ ਚਾਨਣ ਸਿੰਘ ਜੀ ਰਾਜੋ ਕੇ ਹਮਾਰੇ ਬਹੁਤ ਵੱਡਾ ਮਾਣ ਪਿਆਰ ਪਹੁੰਚਦਾ ਕਰਦੇ।
ਲਓ ਸਿਰੇ ਦੀ ਟੱਕਰ ਹੈ ਕਹਿੰਦੇ ਸਾਹ ਦਾ ਕੀੜੀ ਖਜ਼ਾਨੇ ਵਾਲਾ। ਉਧਰ ਮੇਰੀ ਜ਼ਿੰਦਗੀ ਦਾ ਮਾਣ ਗੁਰਭੇਜ ਬਹਾਦਰ ਨਗਰੀਆ ਬਹੁਤ ਵੱਡਾ ਮਾਣ ਕਰ ਦੇ ਕੇ ਗਿਆ। ਲਓ ਕਹਿੰਦੇ ਕੀੜੀ ਖਜ਼ਾਨੇ ਦੇ ਸਾਹ ਦੀ ਰੇਡ ਪਈ ਹੋਈ ਹੈ। ਭੂਰਿਆਂ ਵਾਲਿਆ ਆਹ ਤੱਕ ਕਬੱਡੀ ਦੇ ਖੇਡ ਮੈਦਾਨ ਅੰਦਰ ਰਵੀ ਨਵੇਂ
ਮਿੱਤਰੋ, ਪੰਜਾਬ ਸਾਡਾ ਸੋਨੇ ਦੀ ਚਿੜੀ। ਇਧਰਲੀ ਸਾਈਡ ਰੇਡ ਪਾਉਣ ਲਈ ਨਬੂ ਵੱਜ ਕੇ ਸ਼ੀਤਿਆਂ ਜੇਕਰ ਲੱਗੇ ਟੁੱਟ ਕੇ ਤੇ ਦੁਨੀਆ ਨੂੰ ਆਨੰਦ ਆਵੇਗਾ। ਬਲੇਰ ਪਿੰਡ ਦਾ ਸ਼ੀਤਾ ਰਾਇਲ ਸਪੋਰਟਸ ਕਬੱਡੀ ਕਲੱਬ ਬੈਲਜੀਅਮ ਦੀ ਟੀਮ ਲਈ ਖੇਡ ਆਇਆ ਔਰ ਜੁਗਨੂ ਭਾਈ ਲੱਧੂ ਵਾਲਾ ਕਰਦਾ ਹੋਇਆ ਕੋਸ਼ਿਸ਼, ਜੇ ਜੱਫਾ ਲੱਗ ਗਿਆ ਮੇਲਾ ਵੀ ਬਣ ਜਾਣਾ ਤੇ ਨਾਮ ਵੀ ਬਣ ਜਾਣਾ ਮੰਨੇ ਦਾ। ਬੰਨ ਪਹਿਲਵਾਨ ਦੇ ਚੇਲੇ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਜ਼ੋਰ ਦੀ ਤਾੜੀਆਂ ਮਾਰ ਦੋ। ਆਹ ਮੁੰਡੇ ਦੇ ਮਗਰ ਕਹਿੰਦੇ ਪ੍ਰਮੋਟਰ ਅਸਲ ਬੋਰੀਆਂ ਭਰ ਕੇ ਪੈਸੇ ਦੇ ਲਈ ਫਿਰਦੇ ਆ। ਉਹ ਜਰਮਨ ਯੂਰਪ ਵਾਲੇ ਕਹਿੰਦੇ ਸਾਡੇ ਵੱਲੋਂ ਖੇਡੇਗਾ, ਕੈਨੇਡਾ ਵਾਲੇ ਕਹਿੰਦੇ ਸਾਡੇ ਵੱਲੋਂ ਖੇਡੇਗਾ, USA ਵਾਲੇ ਕਹਿੰਦੇ ਵੀ ਸਾਡੇ ਵੱਲੋਂ ਖੇਡੇਗਾ। ਤੇ ਇੱਕ ਗੋਲ ਪਿੰਡ ਦਾ ਨਿੱਕਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੁੱਖ ਨਾਮ ਹੈ, ਜ਼ਿਲ੍ਹੇ ਮੋਗੇ ਨੂੰ ਬਿਲੋਂਗ ਕਰਦਾ ਗੱਭਰੂ, ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ ਹੈ। ਚਾਰ ਤਿਆਰ ਹੈ। ਜੱਗਾ ਢੋਲੇ ਢੋਲਣ ਵਾਲਾ ਦੱਸ ਕੇ ਗਿਆ ਵੀ ਬਾਬਾ ਚਰਨ ਸਿੰਘ ਜੀ ਰਾਜੋਕੇ ਵਾਲੇ ਕਹਿੰਦੇ ਵੀ ਜੱਗੇ ਦੇ
ਰਾਵਾਂ ਵਾਲਾ ਦੁਨੀਆ ਦਾ ਚੋਟੀ ਦਾ ਸਟਾਰ ਬਣਿਆ ਹੈ ਕਿ ਨਹੀਂ ਲੇਖਾ ਕੋਈ ਪਿੱਥੋਂ ਵਾਲੇ ਚਾਰ ਭਰਾਵਾਂ ਦਾ, ਹੱਸ ਹੱਸ ਰੇਡਾਂ ਪਾਉਂਦਾ ਹੈ ਸੁਖਵੀਰ ਸਰਾਵਾਂ ਦਾ। ਆ ਕੋਰੇ ਵਾਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀਆਂ ਦੇ ਵਿੱਚੋਂ ਹੁਣ ਜੁਗਨੂ ਭਾਈ ਲੱਭੂ ਵਾਲਾ ਬੰਨ ਪਹਿਲਵਾਨ ਦਾ ਚੱਲਿਆ ਖਿਡਾਰੀ, ਨਾਲ ਬਾਜੂ ਭਲਵਾਨ, ਆਹ ਸ਼ੀਤਾ ਬਲੇਰ ਲਾਉਂਦਾ ਟੌਪ ਦੇ ਜੱਫੇ, ਜੱਟ ਲਾਉਂਦਾ ਨਹੀਂ ਉਹ ਦੇਰ। ਆ ਕਹਿੰਦੇ ਖੇਡ ਕੇ ਆਇਆ ਰਾਇਲ ਸਪੋਰਟਸ ਕਲੱਬ ਦੇ ਲਈ ਸ਼ੀਤਾ ਬਲੇਰ, ਪਰ ਸਾਹਮਣੇ ਨੰਬਰ ਦੇਖਾਂਗੇ, ਰਵੀ ਹੁਣੀ ਫੈਸਲਾ ਕਰਨਗੇ, ਢੋਲਾ ਮਾਣੇਕੇ ਫੈਸਲਾ ਕਰੇਗਾ। ਰਣਜੋਤ ਸਿੰਘ ਸਾਡੇ ਵੱਡੇ ਵੀਰਾਂ ਦਾ ਚੱਕ ਇਸੇ ਨਗਰ ਦੇ ਵਿੱਚ ਗੁਰਦੁਆਰਾ ਟਾਹਲਾ ਸਾਹਿਬ ਦੇ ਵਿੱਚ ਰੌਣਕਾਂ ਲੱਗਣਗੀਆਂ। ਬਾਬਾ ਗੁਰਜੰਟ ਸਿੰਘ ਜੀ ਉਹਨਾਂ ਦਾ ਵੀ ਸਤਿਕਾਰ ਕਰਦੇ ਆ। ਆਹ ਕੀੜੀ ਫਗਾਨਾ ਵਾਲਾ ਗੁਰਦਾਸਪੁਰੀਆ ਕਬੱਡੀ ਕਬੱਡੀ ਕਰਦਾ ਕਿਨ ਵਧਿਆ ਹੋਇਆ। ਆਹ ਟੱਕਰ ਚੋਟੀ ਦੀ, ਦਾਰਾਪੁਰੀਆ, ਦਾਰਾਪੁਰੀਆ, ਇੱਕ ਪਾਸੇ ਮਝੈਲ ਹੈ, ਇੱਕ ਪਾਸੇ ਕਹਿੰਦੇ ਮੁੰਡਾ ਮਾਲਵੇ ਤੋਂ ਆਇਆ, ਪਰ ਨੰਬਰ ਕੀੜੀ ਫਗਾਨਾ ਵਾਲਾ ਜੋੜ ਚੁੱਕਿਆ।
ਕੀੜੀ ਫਗਾਨਾ ਵਾਲਾ ਕਹਿੰਦੇ ਸਾਹਬ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ, ਸਰਦਾਰ ਜਗਨਜੀਤ ਸਿੰਘ ਜੀ ਸੰਧੂ ਦਾ ਸੁਪੁੱਤਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਤੇ ਸ਼ੌਂਕ ਬੜੇ ਨੇ ਸੰਧੂਆਂ ਦੇ ਪੁੱਤ ਮੱਖਣ ਦੇ, ਜਿਹਨੇ ਟੀਮ ਆਹ ਕਾਗਜ਼ਾਂ ਵਾਂਗੂ ਕੈਂਚੀਆਂ ਪਾੜੇ, ਮਾਲਿਆ ਸੁਰ ਸਿੰਘੀਆ ਭੀਮ, ਕਾਗਜ਼ਾਂ ਵਾਂਗੂ ਕੈਂਚੀਆਂ ਪਾੜੇ, ਮਾਲਿਆ ਸੁਰ ਸਿੰਘੀਆ
ਸੁਰ ਸਿੰਘੀਆ ਭੀਮ ਤੇ ਗੁਰਿੰਦਰ ਸਿੰਘ ਦੇ ਨਾਲ ਮੁਕਾਬਲਾ ਹੈ। ਸ਼ੇਰਾ ਕਹਿੰਦਾ ਇਹ ਕੈਂਚੀਆਂ ਪਾੜੂ ਵੀ ਹੈ ਤੇ ਬਾਜੂ ਨੇ ਆਖਿਆ ਇਹੀ ਆਪਣਾ ਹਾਯਾਬੂਸਾ ਹੈ, ਇਹੀ ਕਬੱਡੀ ਦਾ ਹਾਯਾਬੂਸਾ ਹੈ। ਹੁਣ ਦੱਸੀਏ ਨਿੱਕਿਆ, ਹਾਯਾਬੂਸਾ ਉਹ ਮੋਟਰਸਾਈਕਲ ਹੈ ਜਿਹੜਾ ਭੁਲੱਥਾਂ ਦੇ ਵਿੱਚ ਸੁਰ ਸਿੰਘ ਅੰਬੇ ਨੇ ਜਿੱਤਿਆ, ਜਿਹਦੀ 15 ਤੋਂ ਲੈ ਕੇ 20 ਲੱਖ ਦੇ ਵਿਚਕਾਰ ਕੀਮਤ ਬਣਦੀ ਹੈ, 17-18 ਲੱਖ ਦੇ ਤਕਰੀਬਨ ਤਕਰੀਬਨ ਬਣਦਾ ਹੈ। ਇਧਰਲੀ ਸਾਈਡ ਆਹ ਕੋਲੇ ਵਾਲੀ ਤੇ ਅੱਗੋਂ ਕੋਠੀ ਵਾਲਾ ਲੱਗਦਾ ਹੋਇਆ ਜੋਰ। ਇਹ ਕਬੱਡੀ, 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 ਇੱਥੇ ਰੱਖ।